ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਪੀਆਰਟੀਸੀ ਅਤੇ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਅੱਜ ਹੜਤਾਲ ਦੇ ਐਲਾਨ ਦੇ ਕਾਰਨ ਥੰਮਿਆ ਪੀਆਰਟੀਸੀ ਬੱਸਾਂ ਦਾ ਚੱਕਾ, ਪ੍ਰਾਈਵੇਟ ਆਪਰੇਟਰਾਂ ਦੇ ਵਿੱਚ ਸਫ਼ਰ ਕਰ ਰਹੇ ਲੋਕ। ਦੱਸ ਦਈਏ ਕਿ ਉਕਤ ਜਥੇਬੰਦੀ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਸਾਰੇ ਡਿਪੂਆਂ 'ਤੇ ਮੁਕੰਮਲ ਤੌਰ 'ਤੇ ਹੜਤਾਲ ਕਰਨ ਦੀ ਕਾਲ ਦਿੱਤੀ ਗਈ ਸੀ। ਜਿਸ ਤੋਂ ਬਾਅਦ ਅੱਜ ਬਠਿੰਡਾ ਬੱਸ ਸਟੈਂਡ ਦੇ ਵਿੱਚ ਜਦੋਂ ਸਾਡੀ ਟੀਮ ਦੇ ਵੱਲੋਂ ਦੌਰਾ ਕੀਤਾ ਗਿਆ ਤਾਂ ਜਥੇਬੰਦੀ ਦੇ ਮੈਂਬਰ ਹੜਤਾਲ 'ਤੇ ਬੈਠੇ ਨਜ਼ਰ ਆਏ ਤੇ ਸਿਰਫ ਪੀਆਰਟੀਸੀ ਬੱਸਾਂ ਨਾ ਚੱਲਣ ਅਤੇ ਪ੍ਰਾਈਵੇਟ ਆਪਰੇਟਰਾਂ ਦੀਆਂ ਬੱਸਾਂ ਹੀ ਬੱਸ ਸਟੈਂਡ ਦੇ ਵਿੱਚ ਚੱਲਦੀਆਂ ਦਿਖਾਈ ਦਿੱਤੀਆਂ ਤੇ ਮੌਕੇ 'ਤੇ ਮੌਜੂਦ ਮਹਿਲਾ ਯਾਤਰੀਆਂ ਨੇ ਆਪਣੀ ਭੜਾਸ ਕੱਢਦੇ ਹੋਏ ਕਿਹਾ ਕਿ ਕਈ ਪ੍ਰਾਈਵੇਟ ਬੱਸ ਆਪਰੇਟਰ ਵੱਧ ਕਿਰਾਇਆ ਵੀ ਵਸੂਲ ਰਹੇ ਹਨ, ਜਿਸ ਕਾਰਨ ਲੋਕਾਂ ਦਾ ਸ਼ੋਸ਼ਣ ਵੀ ਹੁੰਦਾ ਦੇਖਿਆ ਜਾ ਸਕਦਾ ਹੈ। ਪੂਰੀ ਰਿਪੋਰਟ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਬਿਲਕੁਲ ਜੀ, ਜਿਹੜੀ ਸਰਕਾਰ ਏ ਉਹ ਪਿਛਲੇ 3 ਸਾਲਾਂ ਤੋਂ ਸਾਨੂੰ ਲਾਰੇ ਲਾ ਰਹੀ ਏ ਤੇ ਕੋਈ ਵੀ ਮਸਲਾ ਹੱਲ ਨਹੀਂ ਕਰ ਰਹੀ। ਤਾਂ ਹੁਣ ਵੀ ਜਿਹੜੀ 9 ਤਰੀਕ ਨੂੰ ਸਾਡੀ ਸਰਕਾਰ ਨਾਲ ਮੀਟਿੰਗ ਸੀ, ਉਹਦੇ ਵਿੱਚ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਸਪਸ਼ਟ ਕਿਹਾ ਗਿਆ ਵੀ ਤੁਸੀਂ ਹੜਤਾਲ ਕਰਨੀ ਕਰ ਲਓ, ਪਰ ਤੁਸੀਂ ਆਪਣੇ ਆਪ ਉੱਠ ਕੇ ਚਲੇ ਜਾਓਗੇ। ਇਸ ਲਈ ਅਸੀਂ ਮਜਬੂਰਨ ਸਾਨੂੰ ਚੱਕਾ ਜਾਮ ਕਰਨਾ ਪੈ ਰਿਹਾ ਕਿ ਨਾ ਤਾਂ 3 ਸਾਲਾਂ ਦੇ ਵਿੱਚ ਕੋਈ ਮੁਲਾਜ਼ਮ ਰੈਗੂਲਰ ਕੀਤਾ ਹੈ, ਨਾ ਹੀ ਕੋਈ ਵਿਭਾਗ ਦੀ ਆਪਣੀ ਮਾਲਕੀ ਦੀ ਬੱਸ ਪਾਈ ਏ ਤੇ ਨਾ ਹੀ ਤਨਖਾਹਾਂ ਦੇ ਵਿੱਚ ਇਕਸਾਰਤਾ ਕੀਤੀ ਗਈ ਏ। ਇਹਨਾਂ ਮੰਗਾਂ ਨੂੰ ਰੋਸ ਵਜੋਂ ਅੱਜ 6 ਤਰੀਕ ਨੂੰ ਸਾਡੀ ਜਿਹੜੀ ਹੜਤਾਲ ਏ ਉਹ ਬਿਲਕੁਲ ਸਾਰੇ ਡਿਪੂਆਂ ਦੇ ਵਿੱਚ ਚੱਲ ਰਹੀ ਏ ਤੇ ਕੱਲ੍ਹ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ 'ਤੇ ਧਰਨਾ ਦੇ ਕੇ ਤੇ ਉਹਨਾਂ ਨੂੰ ਸਵਾਲ ਕਰਨ ਜਾਵਾਂਗੇ ਕਿ ਜਿਹੜਾ ਹਰਿਆ ਪੈਨ ਇੱਕ ਆਮ ਘਰ ਦੇ ਮੁੰਡੇ ਦਾ ਜਿਹੜਾ ਹਰਿਆ ਪੈਨ ਸੀ, ਉਹ ਲੋਕਾਂ ਦੇ ਰੁਜ਼ਗਾਰ ਪੱਕੇ ਹੋਣ ਲਈ ਕਿਉਂ ਨਹੀਂ ਚੱਲਿਆ।
ਦੇਖੋ ਜੀ, ਲੇਡੀਜ਼ ਬਹੁਤ ਪਰੇਸ਼ਾਨ ਹੋ ਰਹੇ ਆ ਵਿਚਾਰੇ। ਕਾਂਗਰਸ ਸਰਕਾਰ ਨੇ ਲੇਡੀਜ਼ ਦਾ ਫ੍ਰੀ ਕਿਰਾਇਆ ਕੀਤਾ ਸੀਗਾ, ਸਫ਼ਰ ਫ੍ਰੀ ਕੀਤਾ ਸੀ, ਔਰ ਅੱਜ ਭਗਵੰਤ ਮਾਨ ਨੂੰ ਸੋਚਣਾ ਚਾਹੀਦਾ, ਝਾਤੀ ਮਾਰੋ ਕਿ ਸਾਰੇ ਲੇਡੀਜ਼ ਕਿੰਨੇ ਪਰੇਸ਼ਾਨ ਹੋ ਰਹੇ ਆ। ਗਰੀਬ ਬੰਦਾ ਪ੍ਰਾਈਵੇਟ ਬੱਸ 'ਤੇ ਕੋਈ ਲੇਡੀਜ਼ ਨਹੀਂ ਚੜ੍ਹ ਕੇ ਜਾ ਸਕਦੀ, ਔਰ ਅੱਜ ਪ੍ਰਾਈਵੇਟ ਬੱਸਾਂ ਵਾਲਿਆਂ ਨੇ ਵੀ ਕਿਰਾਇਆ ਵਧਾ ਰੱਖਿਆ ਗਾ। ਇਸ ਕਰਕੇ ਔਰਤਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ।
ਜਿਸ ਤਰ੍ਹਾਂ ਔਰਤਾਂ ਫ੍ਰੀ ਜਾਂਦੇ ਸੀ ਸਰਕਾਰੀ ਬੱਸਾਂ ਦਾ ਆਧਾਰ ਕਾਰਡ ਚੱਲਦਾ ਸੀ, ਹੁਣ ਪ੍ਰਾਈਵੇਟ ਬੱਸ ਤੇ ਨਹੀਂ ਚੱਲਦਾ?
ਨਹੀਂ, ਪ੍ਰਾਈਵੇਟ 'ਤੇ ਨਹੀਂ ਚੱਲਦਾ। ਪ੍ਰਾਈਵੇਟ 'ਤੇ ਸਮਾਂ ਦੁੱਗਣਾ ਕਿਰਾਇਆ ਲੈ ਰਿਹਾ ਜੀ, ਵੱਧ ਕਿਰਾਇਆ ਲੈ ਰਿਹਾ।
ਤੇ ਮੰਨਦੇ ਸਰਕਾਰਾਂ ਨੂੰ ਮੰਗਾਂ ਮੰਨਣੀ ਚਾਹੀਦੀ ਇਹਨਾਂ ਦੀ ਜਿਹੜੇ ਹੜਤਾਲ ਤੇ ਬੈਠੇ ਪਏ?
ਬਿਲਕੁਲ ਮੰਗਣੀ ਚਾਹੀਦੀ ਹੈ ਜੀ। ਜਿਹੜੇ ਵਿਚਾਰੇ ਧਰਨੇ ਤੇ ਭੁੱਖ ਹੜਤਾਲਾਂ ਤੇ ਬੈਠੇ ਆ, ਸਰਕਾਰ ਨੂੰ ਸ਼ਰਮ ਚਾਹੀਦੀ ਹੈਗੀ। ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੂੰ ਝਾਤੀ ਮਾਰਨੀ ਚਾਹੀਦੀ ਹੈਗੀ ਕਿ ਲੋਕ ਭੁੱਖ ਹੜਤਾਲ ਤੇ ਇੰਨੀ ਠੰਡ 'ਚ ਬੈਠੇ ਆ ਵਿਚਾਰੇ ਭੁੱਖੇ ਤਿਹਾਏ, ਤੇ ਮੇਰੀਆਂ ਭੈਣਾਂ ਔਰਤਾਂ ਨੂੰ ਕਿੰਨੀਆਂ ਸਮੱਸਿਆ ਆ ਰਹੀਆਂ ਨੇਗੀਆਂ। ਅੱਜ ਦੇਖੋ ਕਿੰਨਾ ਇਕੱਠ ਆ ਬੱਸ ਸਟੈਂਡ ਵਿੱਚ।
ਕੀ ਨਾਮ ਤੁਹਾਡਾ ਜੀ?
ਰਾਜਕੌਰ ਜੀ।
ਕਿੱਥੇ ਜਾਣਾ ਤੁਸੀਂ ਜੀ?
ਮਾਨਸਾ ਜਾਂਦੇ ਆ ਜੀ।
ਦੱਸੋ, ਜਿਸ PRTC ਦੀ ਹੜਤਾਲ ਚੱਲ ਰਹੀ ਬੱਸਾਂ ਦੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਜੀ, ਕੋਈ ਉੱਥੇ ਤਾਰਦਾ ਨਹੀਂ ਕੋਈ, ਇਹਨਾਂ ਦੇ ਪ੍ਰਾਈਵੇਟ ਹੁਣ ਕਿਰਾਇਆ ਵਧਾਈ ਜਾਂਦੇ, ਬਹੁਤ ਪਰੇਸ਼ਾਨ ਆ। ਨਾ ਤਾਂ ਰਾਹ 'ਚ ਰੋਕਦੇ ਆ, ਬਹੁਤ ਗਾਲ ਮੰਦਾ ਬੋਲਦੇ, ਬਹੁਤ ਮੰਦਾ ਬੋਲਦੇ ਸਾਨੂੰ।
ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਫ੍ਰੀ ਜਾਂਦੇ ਸੀ PRTC ਦੇ ਵਿੱਚ, ਹੁਣ ਕਿਰਾਇਆ ਲੱਗਦਾ ਜੀ ਫਿਰ?
ਹਾਂਜੀ, ਫੁੱਲ ਕਿਰਾਇਆ ਲੈਂਦੇ ਆ ਜੀ।
ਕਿਰਾਇਆ ਵੀ ਦੁੱਗਣਾ ਲੱਗ ਰਿਹਾ?
ਹਾਂਜੀ, ਦੁੱਗਣਾ ਲੱਗਦਾ।
ਹੋਰ ਕਿੰਨੇ ਕੁ ਯਾਤਰੀ ਹੈਗੇ ਜੀ ਇੱਥੇ?
ਬਹੁਤ ਜ਼ਿਆਦਾ ਆ ਜੀ, ਪਰੇਸ਼ਾਨ ਆ, ਕਦੋਂ ਦੇ ਖੜੇ ਆ। ਹੁਣ ਕਹਿੰਦੇ ਇੰਨਾ ਕਿਰਾਇਆ ਹੀ ਲਵਾਂਗੇ, ਚੜਾਉਂਦੇ ਹੀ ਨਹੀਂ ਗੇ।
ਤੇ ਪਹਿਲਾਂ ਕਿਸ ਤਰ੍ਹਾਂ ਤੁਸੀਂ ਫ੍ਰੀ ਜਾਂਦੇ ਸੀ ਜੀ?
ਹਾਂਜੀ, ਫ੍ਰੀ ਜਾਂਦੇ ਸੀ।
ਅੱਛਾ ਜੀ। ਤੇ ਸਰਕਾਰ ਸਰਕਾਰ ਨੂੰ ਮੰਗਾਂ ਮੰਨਣੀ ਚਾਹੀਦੀ ਇਹਨਾਂ ਨੇ?
ਹੁਣ ਕਿਰਾਇਆ ਬਹੁਤ ਜ਼ਿਆਦਾ ਵਧਾਤਾ ਇਹਨਾਂ ਨੇ। ਹਾਂਜੀ।